ਜ਼ੀਰਕਪੁਰ ਵਿਖੇ ਹੋਏ ਕਤਲ ਮਾਮਲੇ ਦੇ ਸਥਾਨਕ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਦੋ આરોપીਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ 10 ਜੂਨ ਅੱਜ ਸਵੇਰੇ ਤੜਕੇ ਮੋਟਰ ਰਾਇਲ ਲੈਕਸੀ ਵਿਖੇ ਇੱਕ 파ਟਨਰ ਵੱਲੋਂ ਦੂਸਰੇ 파ਟਨਰ ਦਾ ਕਤਲ ਕਰ ਦਿੱਤਾ ਗਿਆ ਸੀਗਾ ਜਿਸ ਸਬੰਧੀ ਸਥਾਨਕ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਇਹ ਦੋ આરોપીਾਂ ਨੂੰ ਹਿਰਾਸਤ ਕੀਤਾ ਗਿਆ ਇਸ ਬੰਦੀ ਗੱਲਬਾਤ ਕਰਦੇ ਤਮੰਕੀ ਸਟਿਮਰ ਕੀ ਸਿੰਘ ਨੇ ਦੱਸਿਆ ਕਿ ਆਪਸ ਵਿੱਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਹਨਾਂ ਦੋਨਾਂ ਦੇ ਵਿਚ ਤੇ ਖੜਾ ਹੀ ਹੋਈ ਸੀ ਜਿਸ ਬੰਦੀ ਇੱਕ 파ਟਨਰ ਨੂੰ ਦੂਸਰੇ 파ਟਨਰ ਦਾ ਕਤਲ ਕਰ ਦਤਾ ਹੈ। ਕੀ ਮਾਮਲਾ ਹੈ ਕਿ ਇਹ ਦੋ ਚੀਜ਼ ਫੜਨੇ ਆਪਕੇ ਇਸ ਮਾਮਲੇ ਚ ਹੈ। ਇਹ ਜੀ ਇੱਥੇ ਕਰਦੀ ਨਜ਼ਰ ਆ ਰਿਹਾ ਹੈ। ਜਿਹੜਾ ਮਾਰਨ ਵਾਲਾ ਸੀ ਉਹਦਾ ਸ਼ੋਭਮ ਇੱਕ ਗੌਤਮ ਉਰਫ ਸ਼ਿਵਮ ਇਹ ਦੋਨੇ ਯੂਪੀ ਯੋਧਿਆ ਦੇ ਰਹਿਣ ਵਾਲੇ ਨੇ ਬੀਸਿਕਲੀ ਪਿੱਛੋਂ ਪਰ ਇਹ ਮੁੰਡਾ ਹੁਣ 31 ਸੈਕਟਰ ਦੇ ਵਿੱਚ ਰਹਿ ਰਿਹਾ ਇਹਦੇ ਫਾਦਰ ਦੇ ਕੋਲ ਵੀ ਡਾਟਾ ਉੱਥੇ ਸਰਕਾਰੀ ਕਾਟਰਡ ਮਿਲਦਾ ਹੈ। ਇਹਨਾਂ ਨੇ ਪੂਰੇ ਠੇਕੇ ਦੇ ਉੱਤੇ ਹੋਟਲ ਲਿਆ ਸੀਗਾ ਉਹ ਹੋਟਲ ਦੇ ਵਿੱਚ ਇਹਨਾਂ ਦਾ ਹੁਣ ਆਪਸ ਦੇ ਵਿੱਚ ਲੈਣ ਦੇਣ ਨੂੰ ਲੈ ਕੇ ਝਗੜਾ ਚੱਲ ਰਿਹਾ ਸੀਗਾ ਕਈ ਦਿਨਾਂ ਤੋਂ ਅੱਲ ਇਹਨਾਂ ਦਾ ਕਾਫੀ ਝਗੜਾ ਹੋਇਆ ਉਸ ਤੋਂ ਬਾਅਦ ਅੱਜ ਸਵੇਰੇ ਇਹਨਾਂ ਨੇ ਪੂਰੀ ਪਲੈਨਿੰਗ ਨਾਲ ਆ ਕੇ ਹੋਟਲ ਦੇ ਵਿੱਚ ਉੱਤਾ ਬਿਆਸਿਕਾ ਮੋਡਾ ਸ਼ਿਵਮ ਧੀਰਤ ਉਹਦਾ ਕੰਮ ਕਰਦਾ ਸਰ ਮਾਰਨ ਦਾ ਕਾਰਨ ਕੀ ਦੱਸਿਆ ਇਹਨਾਂ ਨੇ ਮਾਰਨ ਦਾ ਪੈਸੇ ਦਾ ਲੈਣ ਤੇ ਕਿੰਨੇ ਕ ਬੰਦੇ ਇਨਵੋਲਡ ਨੇ ਸਾਰੇ ਇਹਦੇ ਵਿੱਚ 5 ਬੰਦੇ ਇਨਵੋਲਡ ਜਿਸ ਦਾ ਕਤਲ ਹੋਇਆ ਸਰ ਉਹਦਾ ਨਾਮ ਕੀ ਹੈ ਤੇ ਉਹ ਉਹ ਕੀ ਕੰਮ ਕਰਦਾ ਸੀਗਾ ਉਹਦਾ ਸ਼ੁਭਮ ਨਾਮ ਆ ਤੇ ਉਹ ਇਸੇ ਹੋਟਲ ਦੇ ਵਿੱਚ ਇਹ ਦੋਨੇ 파ਟਰਨਰ ਨੇ ਦੋਸ਼ੀ ਤੇ ਮਾਰਨ ਵਾਲਾ ਦੋਨੇ ਆਪਸ ਦੇ ਵਿੱਚ 파ਟਰਨਰ ਨੇ ਹੋਟਲ ਦੇ ਉੱਤੇ ਜਿਹੜਾ ਠੇਕੇ ਤੇ ਲਿਆ ਹੋਇਆ ਹੈ ਤੇ ਜਿਹੜੇ ਇਹ ਦੋ ਫੜੇ ਗਏ ਨੇ ਕਿ ਇਹਨਾਂ ਦੇ ਨਾਮ ਇਹਨਾਂ ਦਾ ਨਾਮ ਇੱਕ ਦਾ ਹੈਗਾ ਗੌਤਮ ਉਰਫ ਸ਼ੁਭਮ ਸ਼ਿਵਮ ਇਹ ਕਹੇਗਾ ਨikhil ਸਰ ਇੱਕ ਕਤਲ ਕਿਸ ਤੋਂ ਹਥਿਆਰ ਨਾਲ ਕੀਤਾ ਇਹ ਕਿਰਚ ਨਾਲ ਕਰਿਆ ਗਿਆ ਤੇ ਕਿੰਨੇ ਕਿੰਨੇ ਵਾਰ ਕਰਿਆ ਇਹਨਾਂ ਨੇ ਤਿੰਨ ਚਾਰ ਵਾਰ ਕਰਿਆ